Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਸਕਸ਼ਮ ਦੋ ਹਜ਼ਾਰ ਪੱਚੀ ਦਾ ਜਿਹੜਾ ਕਿ ਉਦਘਾਟਨ ਕੀਤਾ ਗਿਆ, ਜਿਸ ਦੇ ਵਿੱਚ ਗੈਸ ਐਂਡ ਆਇਲ ਕੰਜ਼ਰਵੇਸ਼ਨ ਦੇ ਬਾਰੇ ਜਾਗਰੂਕਤਾ ਪੈਦਾ ਕੀਤੀ ਗਈ ਹੈ। ਤੁਹਾਨੂੰ ਦੱਸਦੇ ਕਿ ਇਹ ਸਮਾਗਮ ਚੰਡੀਗੜ੍ਹ ਦੇ ਵਿੱਚ ਆਯੋਜਿਤ ਕੀਤਾ ਗਿਆ ਸੀ, ਜਿਸ ਦੇ ਵਿੱਚ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁੱਖ ਮਹਿਮਾਨ ਦੇ ਵਜੋਂ ਸ਼ਾਮਿਲ ਹੋਏ ਸੀ। ਇਸ ਸਮਾਗਮ ਤੋਂ ਬਾਅਦ, ਉਦਘਾਟਨ ਸਮਾਗਮ ਤੋਂ ਬਾਅਦ ਕਹਿ ਸਕਦੇ ਹਾਂ ਕਿ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਖਾਸ ਤੌਰ ਤੇ ਇਸ ਸਮਾਗਮ ਦੇ ਵਿੱਚ ਜੋ ਕੀਤਾ ਸੀ ਉਸ ਦਾ ਉਸ ਦੇ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਗਈ ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕਿਸਾਨਾਂ ਦੇ ਮੁੱਦੇ ਤੇ ਵੀ ਆਪਣਾ ਪੱਖ ਸਾਂਝਾ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੀਐਮ ਨਰਿੰਦਰ ਮੋਦੀ ਨੂੰ ਕਿਸਾਨਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਨੇ ਤੇ ਉਹਨਾਂ ਨੂੰ ਜਿਹੜਾ ਕਿ ਦਿੱਲੀ ਦੇ ਵਿੱਚ ਆਉਣ ਦੇਣਾ ਚਾਹੀਦਾ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਅਜਿਹਾ ਬਾਰਡਰ ਤਾਂ ਪਾਕਿਸਤਾਨ ਦੇ ਵਿੱਚ ਜਾਣ ਤੇ ਵੀ ਨਹੀਂ ਹੈ, ਜਿਹੜਾ ਬਾਰਡਰ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਦੇ ਲਈ ਬਣਾਇਆ ਗਿਆ। ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਜਿਹੜੇ ਪ੍ਰਵਾਸੀ ਅਮਰੀਕਾ ਦੇ ਵੱਲੋਂ Deport ਕੀਤੇ ਗਏ ਨੇ, ਉਹਨਾਂ ਦੇ ਬਾਰੇ ਵੀ ਆਪਣਾ ਪੱਖ ਸਾਂਝਾ ਕੀਤਾ ਗਿਆ। ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਕੁਲਤਾਰ ਸਿੰਘ ਸੰਧਵਾਂ।
ਦੇਖੋ, ਕੇਂਦਰ ਸਰਕਾਰ ਵੈਸੇ ਤਾਂ ਇਹ ਸੋਚਦੇ ਵੀ ਅਸੀਂ ਵੈਸਟਰਨ ਜਿਹੜੀ ਆ ਪ੍ਰੈਕਟਿਸਸ ਉਹਨਾਂ ਨੂੰ ਅਪਣਾਉਣਾ ਹੈ। ਇੰਗਲੈਂਡ ਦੇ ਵਿੱਚ ਜੇ ਕਿਸਾਨ ਪ੍ਰੋਟੈਸਟ ਕਰਦਾ ਤਾਂ ਪਾਰਲੀਮੈਂਟ ਹਾਊਸ ਦੇ ਕੋਲੇ ਚਲਾ ਜਾਂਦਾ। ਇੱਥੇ ਕਿਸਾਨ ਜਿਹੜਾ ਨੱਬੇ ਪਰਸੈਂਟ ਜਿਹੜੀ ਸਾਡਾ ਅ, ਜਿਹੜੀ ਡਿਪੈਂਡੈਂਸ ਹੈ ਨਾ ਸਾਡੀ ਇਕਨੋਮੀ the, this is on agriculture. Hindustan ਦੇ ਵਿੱਚ ਜੇ ਕਿਸਾਨ ਤਕੜਾ ਹੈ, ਕਿਸਾਨ ਸਕਸ਼ਮ ਹੈ ਤੇ ਤਾਂ ਹੀ ਵਿਸ਼ਵ ਗੁਰੂ ਬਣੇਗਾ। ਕੱਲਾ ਉਹ ਤੇਲ ਬਣਾ ਕੇ ਵਿਸ਼ਵ ਗੁਰੂ ਨਹੀਂ ਬਣਨਾ, ਮੋਦੀ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ। ਸੋ ਕਿਸਾਨ ਦੀ ਗੱਲ ਸੁਣਨੀ ਚਾਹੀਦੀ ਹੈ। ਕਿਸਾਨ ਦੀ ਨਹੀਂ, ਹਰੇਕ ਇੱਕ ਜਿਹਦੀ ਪ੍ਰੈਜ਼ੈਂਸ ਵੀ ਹੈ ਨਹੀਂ, ਜਿਹਦੀ ਬਹੁਤ ਘੱਟ ਮਾਈਨੋਰਟੀ 'ਚ ਹੈ, ਉਹਦੀ ਵੀ ਗੱਲ ਸੁਣਨੀ ਚਾਹੀਦੀ ਹੈ। ਇਹ ਡੈਮੋਕ੍ਰੇਸੀ ਦਾ ਇਹ- ਇਹ- ਇੱਕ ਰੂਲ ਹੈ, ਥੰਬ ਰੂਲ ਹੈ। ਸੋ ਕਿਸੇ ਨੂੰ ਤੁਸੀਂ ਬਿਨਾਂ ਸੁਣਿਆ ਡਿਸਕ੍ਰੈਡਿਟ ਨਹੀਂ ਕਰ ਸਕਦੇ। ਸੋ ਗੱਲ ਕਰਕੇ ਔਰ ਜਿਹੜੀਆਂ ਜਾਇਜ਼ ਮੰਗਾਂ ਹੈ, ਮੰਗ- ਮੰਨਣੀਆਂ ਚਾਹੀਦੀਆਂ। ਤੁਸੀਂ ਤੇ ਬਾਰਡਰ ਬਣਾਤਾ, ਉਨੀ ਸਖਤੀ ਤੇ ਪਾਕਿਸਤਾਨ ਵਾਲੇ ਬਾਰਡਰ ਤੇ ਨਹੀਂ ਜਦੋਂ ਕਰਤਾਰਪੁਰ ਸਾਹਿਬ ਜਾਂਦੇ ਆ, ਤੇ ਤੁਸੀਂ ਇੱਥੇ ਦਿੱਲੀ ਨਹੀਂ ਜਾਣ ਦਿੰਦੇ ਕਿਸਾਨਾਂ ਨੂੰ। ਸੋ ਇਹ ਬਹੁਤ ਅ, ਅ, ਨਿੰਦਨੀ ਗੱਲ ਹੈ ਔਰ ਇਹਨੂੰ ਮੈਂ ਮੈਨੂੰ ਅ, ਆਸ ਦੀ ਕਿਰਨ ਦਿਖਦੀ ਹੈ ਜੇ ਇਹਨਾਂ ਨੇ ਗੱਲਬਾਤ। कहीं भी आप फ्लाइट को उतार दो, लेकिन वो जो हमारे सिटीजन हैं, हमारे देशवासी हैं, उनका सम्मान होना चाहिए। उनको क्रिमिनल्स की तरह हथकड़ी लगाकर, बेड़ियां लगाकर बेइज्जत करना देश की बेइज्जती है वो दुनिया के सामने। ऐसा नहीं हो। कोलंबिया कित, कितना बड़ा देश है भाई, वहां की सरकार ने ये इंश्योर किया कि उनको सम्मान के साथ देश में लाया जाए। तो हिंदुस्तान तो बहुत बड़ा देश है, हम तो विश्व गुरु बनने वाले हैं, हमारा तो विश्व में डंका बजता है। क्या हम अपने जो सिटीजन्स हैं उनके सम्मान की रक्षा नहीं कर सकते? ये करना चाहिए।